ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਗ ਮਲਾਰ ਮਹੱਲਾ ਪੰਜਵਾਂ ਚੌਪਦੇ ਘਰ ਦੂਜਾ। ਏਕ ਓੰਕਾਰੀ ਸਤਿਗੁਰ ਪ੍ਰਸਾਦਿ। ਗੁਰਮੁਖ ਦੀਸੈ ਬ੍ਰਹਮ ਪਸਾਰੇ, ਗੁਰਮੁਖ ਤ੍ਰੈ ਗੁਣਿਆ ਵਿਸਥਾਰੇ। ਗੁਰਮੁਖ ਨਾਦ ਵੇਦ ਵਿਚਾਰੇ, ਬਿਨ ਗੁਰ ਪੂਰੈ ਘੋਰ ਅੰਧਾਰੇ। ਮੇਰੇ ਮਨ ਗੁਰ ਗੁਰ ਕਰਤ ਸਦਾ ਸੁਖ ਪਾਈਐ। ਗੁਰ ਉਪਦੇਸ ਹਰਿ ਹਿਰਦੈ ਵਸਿਓ, ਸਾਸ ਗਰਾਸ ਆਪਣਾ ਖਸਮ ਧਿਆਈਐ। ਰਹਾਉ। ਗੁਰ ਕੇ ਚਰਨ ਬਿਟਹੁ ਬਲ ਜਾਉ, ਗੁਰ ਕੇ ਗੁਣ ਅਨਦਿਨ ਨਿਤ ਗਾਉ। ਗੁਰ ਕੀ ਧੂੜ ਕਰੋ ਇਸ਼ਨਾਨ, ਸਾਚੀ ਦਰਗਹਿ ਪਾਈਐ ਮਾਨ। ਗੁਰ ਬੋਹਿਥ ਭਵਜਲ ਤਾਰਨ ਹਾਰੇ, ਗੁਰ ਭੇਟਿਆ ਨਾ ਹੋਏ ਜੋਨ ਅਵਤਾਰੇ। ਗੁਰ ਕੀ ਸੇਵਾ ਸੋ ਜਨ ਪਾਏ, ਜਾ ਕੋ ਕਰਮ ਲਿਖਿਆ ਧੁਰ ਆਏ। ਗੁਰ ਮੇਰੀ ਜੀਵਨ ਗੁਰ ਆਧਾਰੇ, ਗੁਰ ਮੇਰੇ ਬਰਤਨ ਗੁਰ ਪਰਵਾਰੇ। ਗੁਰ ਮੇਰਾ ਖਸਮ ਸਤਿਗੁਰ ਸਰਣਾਈ, ਨਾਨਕ ਗੁਰ ਪਾਰ ਬ੍ਰਹਮ ਜਾ ਕੀ ਕੀਮ ਨ ਪਾਈ। ਮਲਾਰ ਮਹੱਲਾ ਪੰਜਵਾਂ। ਗੁਰ ਕੇ ਚਰਨ ਹਿਰਦੈ ਵਸਾਏ, ਕਰ ਕਿਰਪਾ ਪ੍ਰਭ ਆਪ ਮਿਲਾਏ। ਆਪਣੇ ਸੇਵਕ ਕੋ ਲਏ ਪ੍ਰਭ ਲਾਏ, ਤਾਂ ਕੀ ਕੀਮਤ ਕਹੀ ਨਾ ਜਾਏ। ਕਰ ਕਿਰਪਾ ਪੂਰਨ ਸੁਖ ਦਾਤੇ, ਤੁਮਰੀ ਕਿਰਪਾ ਤੇ ਤੂੰ ਚਿਤ ਆਵੈ। ਆਠ ਪਹਿਰ ਤੇਰੈ ਰੰਗ ਰਾਤੇ। ਰਹਾਉ। ਗਾਵਨ ਸੁਣਨ ਸਭ ਤੇਰਾ ਭਾਣਾ, ਹੁਕਮ ਬੁਝੈ ਸੋ ਸਾਚ ਸਮਾਣਾ। ਜਪ ਜਪ ਜੀਵੈ ਤੇਰਾ ਨਾਉ, ਤੁਝ ਬਿਨ ਦੂਜਾ ਨਾਹੀ ਥਾਉ। ਦੁਖ ਸੁਖ ਕਰਤੇ ਹੁਕਮ ਰਜ਼ਾਈ, ਭਾਣੈ ਬਖਸ਼ੇ ਭਾਣੈ ਦੇ ਸਜਾਈ। ਦੋਹਾਂ ਸਿਰਿਆਂ ਕਾ ਕਰਤਾ ਆਪੇ, ਕੁਰਬਾਨ ਜਾਈ ਤੇਰੇ ਪ੍ਰਤਾਪੇ। ਤੇਰੀ ਕੀਮਤ ਕੈ ਤੂੰ ਹੈ ਜਾਣੈ, ਤੂੰ ਆਪੈ ਬੂਝੈ ਸੁਣ ਆਪ ਬਖਾਣੈ। ਸੇ ਭਗਤੇ ਜੋ ਤੁਧ ਭਾਣੇ, ਨਾਨਕ ਤਿਨ ਕੈ ਸਦ ਕੁਰਬਾਣੈ, ਨਾਨਕ ਤਿਨ ਕੈ ਸਦ ਕੁਰਬਾਣੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।